ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕਈ ਦਿਨਾਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰਾਜਸੀ ਸਥਿਤੀ ਦਾ ਥੋੜ੍ਹਾ ਜਿਹਾ ਜ਼ਿਕਰ ਕਰਨ ਨੂੰ ਮਨ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਇੱਕ ਤਰ੍ਹਾਂ ਨਾਲ ਮੰਝਧਾਰ ਵਿੱਚ ਫਸੀ ਨਜ਼ਰ ਆਉਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਲੇਟ ਹੋ ਰਹੇ ਨੇ, ਲੇਟ ਹੀ ਨਹੀਂ, ਬਹੁਤ ਬਹੁਤ ਜ਼ਿਆਦਾ ਲੇਟ ਹੋ ਰਹੇ ਨੇ। ਐਨ ਜਦੋਂ ਬਹੁਤ ਸਾਰੇ ਸਿਆਸੀ ਜਿਹੜੇ ਪਲੇਟਫਾਰਮ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੰਤਜ਼ਾਰ ਕਰ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਗਏ ਨੇ। ਤੇ ਇਹਨਾਂ ਲੰਮੇ ਫੈਸਲਿਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੀਆਂ ਲੰਘੀਆਂ ਹੋਈਆਂ ਲੋਕ ਸਭਾ, ਵਿਧਾਨ ਸਭਾ ਜਾਂ ਬਾਕੀ ਚੋਣਾਂ ਵਿੱਚ ਜਿਹੜਾ ਵਜੂਦ ਸੀ, ਜਿਸ ਤਰੀਕੇ ਨਾਲ ਉਹ ਘਿਸਦਾ ਘਿਸਦਾ ਨੀਚੇ ਨੂੰ ਆ ਗਿਆ ਸੀ, ਤੇ ਕਿਉਂਕਿ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿੱਖਾਂ ਦੀ ਸਰਬੋਤਮ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਜੁੜਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਸਰਵਉੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਸਤਿਕਾਰਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਉੱਚ ਰੁਤਬਾ ਰੱਖਦੇ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜਿਆ ਹੋਇਆ ਹੈ। ਇਹ ਉਹਨਾਂ ਦਾ ਨਿੱਜੀ ਫੈਸਲਾ ਹੈ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਉੱਥੋਂ ਆਉਣ ਵਾਲੇ ਫੈਸਲੇ ਬਾਰੇ ਆਪਣਾ ਕਿੰਤੂ ਪਰੰਤੂ ਨਹੀਂ ਕਰ ਸਕਦੇ। ਪਰੰਤੂ ਜਿਸ ਤਰੀਕੇ ਨਾਲ ਰਾਜਸੀ ਸੰਕਟ ਵਿੱਚ ਜਿਹੜੀ ਪੰਜਾਬ ਦੀ ਰਾਜਸੀ ਪਾਰਟੀ, ਖੇਤਰੀ ਪਾਰਟੀ, ਪੰਜਾਬੀਆਂ ਦੀ ਆਪਣੀ ਪਾਰਟੀ ਜਿਸ ਤਰੀਕੇ ਨਾਲ ਇੱਕ ਤਰ੍ਹਾਂ ਨਾਲ ਬਲੌਕ ਹੋ ਚੁੱਕੀ ਹੈ, ਰੁਕ ਚੁੱਕੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਬਣਦਾ ਹੈ। ਮਾਮਲਾ ਜਦੋਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਬੜੀ ਸੰਜੀਦਗੀ ਨਾਲ ਸਾਰੀਆਂ ਧਿਰਾਂ ਦਾ ਪੱਖ ਸੁਣਿਆ, ਉਹਨਾਂ ਨੂੰ ਵਾਰ-ਵਾਰ ਬੁਲਾਇਆ, ਉਹਨਾਂ ਦੇ ਸਪਸ਼ਟੀਕਰਨ ਪ੍ਰਾਪਤ ਕੀਤੇ। ਇਹਦੇ ਵਿੱਚੋਂ ਚੱਲਦਿਆਂ ਸਿੰਘ ਸਾਹਿਬਾਨ ਦੀ ਮੀਟਿੰਗ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ। ਉਸ ਤੋਂ ਬਾਅਦ ਬਾਕੀ ਉਹਨਾਂ ਆਗੂਆਂ ਨੂੰ ਜਿਹੜੇ ਉਸ ਵੇਲੇ ਕੈਬਨਿਟ ਵਿੱਚ ਸ਼ਾਮਲ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਸਰਕਾਰ ਵਿੱਚ ਭਾਈਵਾਲ ਸੀ, ਉਹਨਾਂ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕੀਤਾ। ਉਹ ਆਗੂ ਵੀ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦੇ ਆਏ ਤੇ ਸਿੰਘ ਸਾਹਿਬ ਬਹੁਤ ਦੂਰ ਅੰਦੇਸ਼ੀ ਨਾਲ ਇਹਨਾਂ ਫੈਸਲਿਆਂ ਤੇ ਵਿਚਾਰ ਵਟਾਂਦਰਾ ਵੀ ਕਰਦੇ ਆ ਰਹੇ ਨੇ। ਬਹੁਤ ਸਾਰੀਆਂ ਸਿੱਖ ਸੰਸਥਾਵਾਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਸਨ, ਪੰਜਾਬ ਤੋਂ ਬਾਹਰੋਂ ਵੀ ਸੰਬੰਧਿਤ ਸਨ, ਉਹਨਾਂ ਸਾਰੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹਨਾਂ ਸਾਰੇ ਮਾਮਲਿਆਂ ਵਿੱਚ ਸਿੰਘ ਸਾਹਿਬ ਨੂੰ ਸਖਤ ਰੁਖ ਅਖਤਿਆਰ ਕਰਨ ਦੀ ਅਪੀਲ ਕੀਤੀ। ਇੱਥੋਂ ਤੱਕ ਰਾਜਨੀਤੀ ਤੋਂ ਬਹੁਤ ਲੰਮੇ ਸਮੇਂ ਤੋਂ ਬਾਹਰ ਚੱਲ ਰਹੇ ਸੁੱਚਾ ਸਿੰਘ ਲੰਗਾਹ ਵਰਗੇ ਆਗੂ, ਜਿਹੜੇ ਕਿਸੇ ਵੇਲੇ ਕੈਬਨਿਟ ਦਾ ਹਿੱਸਾ ਸਨ, ਉਹ ਵੀ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ "ਮੈਂ ਪਾਪੀ ਤੂੰ ਬਖਸ਼ਣਹਾਰ" ਜਾਂ ਇਹ ਕਹਿ ਕੇ ਦੇ ਕੇ ਆਏ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡੈਡੀਕੇਟਡ ਹਾਂ, ਸਮਰਪਿਤ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਭ ਦੀ ਸਰਵਉੱਚ ਸੰਸਥਾ ਹੈ। ਕੋਈ ਭੁੱਲ ਹੋ ਗਈ ਹੋਵੇ, ਅਸੀਂ ਕਿੰਤੂ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਸੀਂ ਟੋਟਲੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਤੇ ਐਸੇ ਹਾਲਾਤਾਂ ਦੇ ਵਿੱਚੋਂ ਨਿਕਲਣ ਤੋਂ ਬਾਅਦ ਹੁਣ ਜਦੋਂ ਵੇਲਾ ਬਣ ਰਿਹਾ ਹੈ ਸੁੱਖ ਦਾ, ਤੇ ਇਸ ਵੇਲੇ ਪੰਜਾਬ ਵਿੱਚ ਪੰਚਾਇਤਾਂ, ਪੰਜਾਬ ਵਿੱਚ ਭਵਿੱਖ ਵਿੱਚ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਪੰਜਾਬ ਦੀਆਂ ਚਾਰ ਤੋਂ ਪੰਜ ਉਪ ਚੋਣਾਂ ਨੇ ਜਿਹੜੀਆਂ, ਚਾਰ ਤਾਂ ਬਿਲਕੁਲ ਖਾਲੀ ਹਲਕੇ ਨੇ ਤੇ ਪੰਜਵਾਂ ਹਲਕਾ ਖਾਲੀ, ਅਸਤੀਫਾ ਦੇਣ ਵਾਲੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਵਿਧਾਨਕਾਰ ਨੇ ਜਿਹੜੇ, ਉਹ ਸਾਰਾ ਵਰਤਾਰਾ ਵਿੱਚ ਹੀ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਕਿ ਲਮਕ ਰਿਹਾ ਹੈ। ਤੇ ਐਸੇ ਹਾਲਾਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਜ਼ਰੂਰ ਇੱਕ ਤਰ੍ਹਾਂ ਨਾਲ ਮੰਝਧਾਰ ਵਿੱਚ ਫਸੀ ਹੋਈ ਹੈ, ਕਿਉਂਕਿ ਕੋਈ ਵੀ ਫੈਸਲਾ ਨਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆ ਰਿਹਾ ਹੈ ਤੇ ਨਾ ਇਧਰੋਂ ਕੋਈ ਨਿਬੜਨ ਵਾਲੇ ਪਾਸੇ ਨੂੰ ਗੱਲ ਤੁਰ ਰਹੀ ਹੈ। ਜਿਹੜੇ ਫੈਸਲੇ ਹੋਣੇ ਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਬਹੁਤ ਦੂਰ ਅੰਦੇਸ਼ੀ ਨਾਲ, ਉਹ ਸੰਜੀਦਗੀ ਨਾਲ, ਲੰਮੀ ਸੋਚ ਵਿਚਾਰ ਤੋਂ ਬਾਅਦ ਹੋਣੇ ਹੁੰਦੇ ਨੇ। ਪਰ ਇਸ ਵੇਲੇ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ, ਉਹ ਹੈ ਆਉਣ ਵਾਲੀਆਂ ਪੰਚਾਇਤ ਦੀਆਂ ਚੋਣਾਂ ਦਾ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਆਦਾਤਰ ਆਗੂ ਇਸ ਵੇਲੇ, ਕਿਉਂਕਿ ਲੰਮੇ ਸਮੇਂ ਤੋਂ ਘਾਟੇ ਵੱਲ, ਲੰਮੇ ਸਮੇਂ ਤੋਂ ਰਾਜਸੀ ਤੌਰ ਤੇ ਪਛੜੇ ਹੋਣ ਕਰਕੇ ਸਿੱਖ ਪੰਥ ਦੀ ਜਾਂ ਪੰਜਾਬੀਆਂ ਦੀ ਇਹ ਪਾਰਟੀ ਇਸ ਵੇਲੇ ਧਰਾਤਲ ਵੱਲ ਚਲੇ ਗਈ ਹੈ। ਤੇ ਹਰ ਪਿੰਡ ਦੇ ਵਿੱਚ ਵਰਕਰ ਹੋਣ ਦੇ ਬਾਵਜੂਦ ਵੀ, ਐਸਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਹਰ ਪਿੰਡ ਵਿੱਚ ਲਗਭਗ 100 ਦੇ ਕਰੀਬ ਵਰਕਰ ਹੋਣ ਵਾਲੀ ਇਹ ਪਾਰਟੀ ਅੱਜ ਇਸ ਗੱਲੋਂ ਮੰਝਧਾਰ ਵਿੱਚ ਹੈ ਕਿ ਪਾਰਟੀ ਉੱਪਰਲੇ ਲੈਵਲ ਤੇ ਇੱਕ ਬਹੁਤ ਵੱਡੇ ਸੰਕਟ ਵਿੱਚ ਫਸੀ ਹੋਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਲੇਟ ਹੋਣ ਨਾਲ ਆਉਣ ਵਾਲੀਆਂ ਪੰਚਾਇਤ ਚੋਣਾਂ ਤੇ ਇਹਦਾ ਅਸਰ ਹੈ ਜਿਹੜਾ ਬਿਲਕੁਲ ਪੈਣ ਦੀ ਸੰਭਾਵਨਾ ਹੈ, ਜਿਹਨੂੰ ਰੱਦ ਨਹੀਂ ਕੀਤਾ ਜਾ ਸਕਦਾ, ਜਿਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਸਕਦਾ। ਇੱਥੇ ਆ ਕੇ ਅਸੀਂ ਦੋ ਤਰ੍ਹਾਂ ਦੀਆਂ ਗੱਲਾਂ, ਜਦੋਂ ਪੰਜਾਬ ਦੀ ਆਵਾਜ਼ ਪ੍ਰਮੁੱਖ ਅਖਬਾਰ ਨੇ ਪੰਜਾਬ ਦੇ ਜਿਹੜੇ, ਉਹ ਇਹ ਗੱਲ ਅਖਬਾਰਾਂ ਵਿੱਚ ਆਪਣੀ ਥਾਂ ਦਿੰਦੇ ਨੇ ਕਿ 13,200 ਤੋਂ ਜ਼ਿਆਦਾ ਪੰਚਾਇਤਾਂ ਨੇ ਪੰਜਾਬ ਦੀਆਂ, ਤੇ ਹਰ ਪਿੰਡ ਦੇ ਵਿੱਚ, ਛੋਟੇ ਪਿੰਡਾਂ ਦੇ ਵਿੱਚ ਸੱਤ ਤੇ ਵੱਡੇ ਪਿੰਡਾਂ ਦੇ ਵਿੱਚ ਨੌਂ ਜਾਂ 11 ਮੈਂਬਰ ਪੰਚਾਇਤ ਬਣਨੇ ਨੇ, ਵਾਰਡਾਂ ਦੇ ਵਿੱਚ ਬੰਦੇ ਖੜ੍ਹੇ ਕੀਤੇ ਜਾਣੇ ਨੇ। ਵੱਡੇ ਅਖਬਾਰ ਲਿਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਹੋਂਦ ਤੇ ਵਜੂਦ ਬਚਾਉਣ ਦਾ ਆਖਰੀ ਹੰਭਲਾ ਇਹ ਹੋ ਸਕਦੀਆਂ ਨੇ ਪੰਚਾਇਤ ਚੋਣਾਂ। ਪਰ ਲੀਡਰਸ਼ਿਪ ਉਲਝਣ ਭਰੀ ਸਥਿਤੀ ਵਿੱਚ ਜਿਸ ਵੀ ਕੰਮ ਨੂੰ ਹੱਥ ਪਾਉਂਦੀ ਹੈ, ਇੱਥੋਂ ਤੱਕ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਆਪਣਾ ਸਲਾਹਕਾਰ ਤੱਕ ਵੀ ਨਿਯੁਕਤ ਨਹੀਂ ਕਰ ਸਕੇ, ਉਹਦੇ ਵਿੱਚ ਵੀ ਵਾਦ ਵਿਵਾਦ ਫਸ ਜਾਂਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੀਆਂ ਪੰਚਾਇਤ ਚੋਣਾਂ ਕਿਸ ਤਰੀਕੇ ਨਾਲ, ਕਿਵੇਂ ਤੇ ਕਿਉਂ ਲੜ ਸਕੇਗਾ, ਇਹ ਬਹੁਤ ਵੱਡਾ ਸਵਾਲ ਹੈ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ। ਪੰਜਾਬੀਆਂ ਦੀ ਆਪਣੀ ਪਾਰਟੀ ਹੈ, ਬਹੁਤ ਸਾਰੇ ਸੰਘਰਸ਼ ਇਸ ਪਲੇਟਫਾਰਮ ਤੋਂ ਹੋਏ ਨੇ। ਧਰਮ ਯੁੱਧ ਮੋਰਚਾ ਐਮਰਜੈਂਸੀ ਦੇ ਖਿਲਾਫ, ਪੰਜਾਬੀ ਸੂਬੇ ਦੇ ਮੋਰਚੇ, ਉਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਲਈ ਚਾਬੀਆਂ ਦਾ ਮੋਰਚਾ, ਬਹੁਤ ਸਾਰੇ ਗੁਰੂ ਕੇ ਬਾਗ ਦਾ ਮੋਰਚਾ, ਸਾਕਾ ਨਨਕਾਣਾ ਸਾਹਿਬ ਦੇ ਵਿੱਚੋਂ ਇਹ ਪਾਰਟੀਆਂ ਨਿਕਲੀਆਂ ਨੇ, ਪੰਥ ਨਿਕਲਿਆ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ ਜਿਹੜੇ ਮਰਹੂਮ ਦੁਨੀਆ ਤੋਂ ਚਲੇ ਗਏ ਨੇ, ਪੰਥਕ ਹਿੱਤਾਂ ਲਈ ਲੜਦੇ ਚਲੇ ਗਏ ਨੇ। ਅੱਜ ਉਹ ਪਾਰਟੀ ਪੰਜਾਬ ਵਿੱਚ ਆਉਣ ਵਾਲੀਆਂ ਪੰਚਾਇਤੀ ਚੋਣਾਂ ਨੇ ਜਿਹੜੀਆਂ ਕਿ 20 ਅਕਤੂਬਰ ਤੋਂ ਪਹਿਲਾਂ ਕਰਾਉਣ ਦਾ ਐਲਾਨ ਕੀਤਾ ਗਿਆ ਹੈ, ਉਹ ਲੜਨ ਤੋਂ ਵੀ ਇੱਕ ਤਰ੍ਹਾਂ ਨਾਲ ਅਸਮਰੱਥ ਜਾਪਦੀ ਹੈ। ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਇਹਨਾਂ ਚੋਣਾਂ ਵਿੱਚ ਆਪਣੇ ਉਮੀਦਵਾਰ ਨਹੀਂ ਖੜ੍ਹੇ ਕਰ ਸਕੇਗਾ ਤੇ ਜਿਹੜੇ ਵਰਕਰ ਇਸ ਵੇਲੇ ਦੂਜੀਆਂ ਪਾਰਟੀਆਂ ਵਿੱਚ ਜਾ ਰਲੇ ਜਾਂ ਰਾਜਸੀ ਹਿੱਤਾਂ ਖਾਤਰ ਦੂਜੇ ਵਰਕਰਾਂ ਨਾਲ ਤੁਰ ਗਏ ਤੇ ਉਹ ਕਦੇ ਵਾਪਸ ਨਹੀਂ ਆਉਣਗੇ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਬਹੁਤ ਵੱਡਾ ਘਾਟਾ ਹੈ ਜਿਹੜਾ ਉਹ ਪੈ ਸਕਦਾ ਹੈ, ਪੈ ਸਕਦਾ ਨਹੀਂ, ਪਵੇਗਾ। ਤੇ ਜੇ ਖੜ੍ਹੇ ਕਰਦੇ ਨੇ ਤਾਂ ਜਿੱਤਾਂ ਹਾਰਾਂ ਆਪਣਾ ਰਾਹ ਅਖਤਿਆਰ ਕਰਦੀਆਂ ਨੇ, ਪਰੰਤੂ ਪਾਰਟੀਆਂ ਦੀ ਹੋਂਦ ਆ ਜਿਹੜੀ ਉਹ ਸਿਆਸੀ ਚੋਣਾਂ ਲੜ ਕੇ ਹੀ ਖੜ੍ਹੀ ਰਹਿ ਸਕਦੀ ਹੈ। ਤੇ ਐਸੇ ਹਾਲਾਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਦੀਆਂ 13,000 ਤੋਂ ਵੱਧ ਪੰਚਾਇਤਾਂ ਲੜਨੀਆਂ ਅਤੀ ਜ਼ਰੂਰੀ ਨੇ, ਵਾਰਡਾਂ ਦੇ ਵਿੱਚ ਆਪਣੇ ਪੰਚ ਖੜ੍ਹੇ ਕਰਨੇ ਬਹੁਤ ਜ਼ਰੂਰੀ ਨੇ, ਆਉਣ ਵਾਲੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਨੀਆਂ ਬਹੁਤ ਜ਼ਰੂਰੀ ਨੇ। ਪਰੰਤੂ ਉਹ ਲੜੀਆਂ ਕਿਵੇਂ ਜਾਣਗੀਆਂ? ਉੱਪਰਲੇ ਲੈਵਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਿੱਖਾਂ ਦੀ ਸਰਵਉੱਚ ਤਖਤ ਵੱਲੋਂ ਹਾਲੇ ਤੱਕ ਪਾਰਟੀ ਦਾ ਕੋਈ ਫੈਸਲਾ ਨਹੀਂ ਆਇਆ ਤੇ ਇੱਕ ਤਰ੍ਹਾਂ ਨਾਲ ਡੀਮੋਰਲਾਈਜ਼ ਹੋਏ ਹੋਏ ਨੇ ਪੰਜਾਬ ਦੇ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਿਸ ਦਿਨ ਦੀ ਸਲਾਹਕਾਰ ਵਜੋਂ ਨਿਯੁਕਤੀ ਦਰਬਾਰਾ ਸਿੰਘ ਗੁਰੂ ਦੀ ਰੱਦ ਕਰਨੀ ਪਈ, ਉਸ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਇੱਕ ਤਰ੍ਹਾਂ ਨਾਲ ਸੁੰਨ ਪਸਰ ਗਈ ਸ਼੍ਰੋਮਣੀ ਅਕਾਲੀ ਦਲ ਦੇ ਵਿਹੜੇ ਵਿੱਚ। ਰਾਜਸੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਖਾਮੋਸ਼ੀ ਧਾਰ ਲਈ ਹੈ। ਇਹ ਖਾਮੋਸ਼ੀਆਂ ਪਤਾ ਨਹੀਂ ਕਿਉਂ, ਸੰਕਟ ਚੱਲ ਰਿਹਾ ਹੈ ਤੇ ਜਦੋਂ ਵੀ ਕੋਈ ਕੰਮ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਉਸੇ ਵੇਲੇ ਪੁੱਠਾ ਪੈਂਦਾ ਨਜ਼ਰ ਆਉਂਦਾ ਹੈ। ਤੇ ਸਿਆਸੀ ਸਲਾਹਕਾਰ ਦਰਬਾਰਾ ਸਿੰਘ ਗੁਰੂ ਦੀ ਵੀ ਨਿਯੁਕਤੀ ਕਾਰਜਕਾਰੀ ਪ੍ਰਧਾਨ ਨੇ ਨਿਯੁਕਤ ਕੀਤੀ ਹੈ ਤੇ ਰੱਦ ਕਰਨੀ ਪਈ ਪਾਰਟੀ ਦੇ ਮੁੱਖ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਵੱਲੋਂ। ਸੋ ਇਸ ਵੇਲੇ ਵੱਡਾ ਸਵਾਲ ਹੈ ਜਿਹੜਾ, ਸਭ ਤੋਂ ਵੱਡਾ ਸਵਾਲ ਸ਼੍ਰੋਮਣੀ ਅਕਾਲੀ ਦਲ ਲਈ ਆਉਣ ਵਾਲੀਆਂ ਪੰਚਾਇਤ ਦੀਆਂ ਚੋਣਾਂ ਲੜਨੀਆਂ। ਪੰਚਾਇਤ ਦੀਆਂ ਚੋਣਾਂ ਨਾ ਲੜੀਆਂ ਗਈਆਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਆ ਜਿਹੜਾ ਪਿੰਡਾਂ ਦੇ ਵਿੱਚ, ਉਹ ਵੀ ਇੱਕ ਤਰ੍ਹਾਂ ਨਾਲ ਖਤਮ ਹੋ ਕੇ ਰਹਿ ਜਾਵੇਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿਸ ਮੰਝਧਾਰ ਦੇ ਵਿੱਚ ਬੇੜੀ ਫਸੀ ਹੋਈ ਹੈ, ਬਹੁਤ ਹੀ ਕਸੂਤੇ ਪਲ ਨੇ, ਬਹੁਤ ਹੀ ਐਸੇ ਸਮੇਂ ਕਿਸੇ ਰਾਜਸੀ ਪਾਰਟੀ ਤੇ ਨਹੀਂ ਆਉਣੇ ਚਾਹੀਦੇ। ਹਰ ਪਾਰਟੀ ਨੂੰ ਆਪੋ ਆਪਣਾ ਕੰਮ ਹੈ ਜਿਹੜਾ, ਪਰੰਤੂ ਕਈ ਵਾਰ ਐਸਾ ਹੁੰਦਾ ਹੈ ਕਿ ਗਲਤੀਆਂ ਵੱਡੀਆਂ ਕਰ ਦਿੱਤੀਆਂ ਜਾਂਦੀਆਂ ਨੇ ਜਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਲੋਕਾਂ ਵਿੱਚ ਵੱਡੇ ਬਣਾ ਕੇ ਵੀ ਪੇਸ਼ ਕੀਤਾ ਜਾ ਸਕਦਾ। ਸੋਸ਼ਲ ਮੀਡੀਆ ਦਾ ਯੁੱਗ ਹੈ, ਬਹੁਤ ਕੁਝ ਵਾਪਰਦਾ ਹੈ, ਪਰੰਤੂ ਘਟਨਾਵਾਂ ਦਾ ਅੰਤ ਹੈ ਜਿਹੜਾ ਉਹ ਹੋਣ ਦਾ ਨਾਂ ਨਹੀਂ ਲੈ ਰਿਹਾ। ਸੋ ਦੋਸਤੋ, ਇਸ ਵੇਲੇ ਨਿਰਾਸ਼ਾ ਦੇ ਘੋਰ ਆਲਮ ਵਿੱਚੋਂ ਗੁਜ਼ਰ ਰਹੀ ਹੈ ਪੰਜਾਬੀਆਂ ਦੀ ਇਹ ਪਾਰਟੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਇੱਕ ਦੂਜੇ ਨਾਲ ਟਕਰਾਅ ਵਿੱਚ ਸਨ, ਇਸ ਵੇਲੇ ਉਹਨਾਂ ਨੇ ਆਪਣਾ ਟਕਰਾਅ, ਉਹਨਾਂ ਨੇ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਹਦਾਇਤ ਕੀਤੀ ਗਈ ਹੈ ਕਿ ਕਿਸੇ ਦੇ ਖਿਲਾਫ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ, ਦੂਸ਼ਣਬਾਜ਼ੀ ਨਹੀਂ ਕਰਨੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਬਿਲਕੁਲ ਹੋ ਰਹੀ ਹੈ, ਇਹ ਗੱਲ ਸਕੂਨ ਦੇਣ ਵਾਲੀ ਆ। ਪਰੰਤੂ ਸ਼੍ਰੋਮਣੀ ਅਕਾਲੀ ਦਲ ਪੰਚਾਇਤ ਚੋਣਾਂ ਇਸ ਵੇਲੇ ਸਭ ਤੋਂ ਜਿਹੜੀ ਵੱਡੀ ਇਸ ਵੇਲੇ ਚੁਣੌਤੀ ਹੈ, ਪੰਚਾਇਤ ਦੀਆਂ ਚੋਣਾਂ ਲੜਨ ਦੀ ਹੈ, ਤੇ ਆਉਣ ਵਾਲੇ ਸਮੇਂ ਵਿੱਚ ਕਿਵੇਂ ਲੜੀਆਂ ਜਾਣਗੀਆਂ, ਕਿਉਂ ਲੜੇਗੀ, ਕਿਸ ਆਧਾਰ ਤੇ ਲੜੇਗੀ ਤੇ ਲੀਡਰਸ਼ਿਪ ਦਾ ਕੀ ਰੁਖ ਤਿਆਰ ਹੋਵੇਗਾ, ਇਹ ਤੁਹਾਨੂੰ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।